ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਸ੍ਰੀ ਹਰਿਮੰਦਰ ਸਾਹਿਬ ਤੋਂ ਅਰਦਾਸ ਕਰਕੇ ਕੀਤਾ ਗਿਆ ਰਵਾਨਾ। ਮਕਬੂਲਪੁਰਾ 'ਚ ਅਮਰਜੀਤ ਸਿੰਘ ਬੱਬੂ ਅਤੇ ਹੋਰ ਮੈਂਬਰਾਂ ਵੱਲੋਂ ਲੰਗਰ ਲਗਾਇਆ ਗਿਆ ਅਤੇ ਸਨਮਾਨਿਤ ਕੀਤਾ ਗਿਆ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ, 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 ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੰਗਤਾਂ ਦੇ ਦਰਸ਼ਨ ਕਰਕੇ ਅੱਜ ਬਹੁਤ ਖੁਸ਼ੀ ਹੋਈ ਆ। ਬਾਬਾ ਜੀਵਨ ਸਿੰਘ ਜੀ ਦੇ ਜਨਮ ਦੀ, ਬਾਬਾ ਜੀਵਨ ਸਿੰਘ ਦੇ ਜਨਮ ਦੀ ਅੱਜ ਜੋ ਸੰਗਤਾਂ ਨੇ ਖੁਸ਼ੀ ਮਨਾਈ ਆ, ਇਸੇ ਤਰ੍ਹਾਂ ਹੀ ਸਾਡਾ ਇਲਾਕਾ ਜਿਹੜਾ ਸਾਰਾ ਹੀ ਬੜੇ ਸਤਿਕਾਰਯੋਗ ਦੇ ਨਾਲ ਸਾਰੇ ਆਪਾਂ ਸਾਰੇ ਭੈਣ ਭਰਾ ਇਕੱਠੇ ਹੋ ਕੇ ਜਿਹੜਾ ਵੀ ਕੋਈ ਪ੍ਰੋਗਰਾਮ ਆਉਂਦਾ ਵਾ, ਬਾਬਾ ਜੀਵਨ ਸਿੰਘ ਦਾ ਹੋਵੇ, ਬਾਬਾ ਸੰਗਤ ਸਿੰਘ ਜੀ ਦਾ ਹੋਵੇ, ਗੁਰੂ ਗੋਬਿੰਦ ਸਿੰਘ ਜੀ ਦਾ ਹੋਵੇ, ਗੁਰੂ ਨਾਨਕ ਦੇਵ ਜੀ ਦਾ ਹੋਵੇ, ਜਿੰਨੇ ਵੀ ਸਾਡੇ ਸਿੱਖਾਂ ਦੇ ਗੁਰੂ ਨੇ, ਸਾਰੇ ਹੀ ਰਲ ਕੇ, ਰਲ ਮਿਲ ਕੇ ਮਨਾਉਂਦੇ ਆ। ਮੈਂ ਅੱਜ ਆਪਣੇ ਬੱਬੂ ਸਾਡੇ ਸਰਕਲ ਪ੍ਰਧਾਨ ਨੇ ਅਕਾਲੀ ਦਲ ਦੇ, ਇਹਨਾਂ ਨੇ ਅੱਜ ਜਿਹੜਾ ਸਾਨੂੰ ਅੱਜ ਦਰਸ਼ਨ ਕਰਾਏ ਆ, ਮੈਂ ਬਹੁਤ ਖੁਸ਼ ਹਾਂ ਤੇ ਮੈਂ ਬਹੁਤ ਹੀ ਸੰਗਤਾਂ ਨੂੰ ਇਹ ਪ੍ਰੇਰਣਾ ਹੀ ਕਰਦੇ ਆ। ਜੱਸ ਜੀ ਬੈਠੇ ਆ, ਪਵਿੱਤਰ ਜੀ ਬੈਠੇ ਆ, ਪ੍ਰਧਾਨ ਜੀ ਆ ਸਾਡੇ ਆ ਆਪਣੇ ਬਿੱਲਾ ਜੀ, ਜਿਨ੍ਹਾਂ ਨੇ ਇੱਥੇ ਬਹੁਤ ਇਹਨਾਂ ਦਾ ਯੋਗਦਾਨ ਆ ਸੰਗਤਾਂ ਦੇ ਵਿੱਚ, ਇਹਨਾਂ ਦਾ ਸੰਗਤਾਂ ਦਾ ਪ੍ਰਭਾਵ ਆ। ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਗਤਾਂ ਨੂੰ ਬੁਲਾਉਣਾ ਆ। ਆਪ ਸਾਰਿਆਂ ਨੇ ਸਤਿਕਾਰ ਦੇ ਨਾਲ ਬੋਲਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਨਗਰ ਕੀਰਤਨ ਹੈ, ਇਹ ਧੰਨ ਧੰਨ ਬਾਬਾ ਜੀਵਨ ਸਿੰਘ ਸ਼ਹੀਦ, ਉਹਨਾਂ ਦੇ ਪ੍ਰਥਾਏ ਇਹ ਨਗਰ ਕੀਰਤਨ ਇੱਥੋਂ ਦਿੱਲੀ ਤੱਕ ਚੱਲੇਗਾ ਤੇ ਹਰ ਸ਼ਹਿਰ ਦੇ ਹਰ ਨਗਰ 'ਚ ਪੜਾਅ ਲੱਗਣੇ, ਜਿੱਥੇ ਲੰਗਰ ਲੱਗਣਗੇ ਤੇ ਸੰਗਤਾਂ ਦੀ ਪੰਜਾਂ ਪਿਆਰਿਆਂ ਦੀ ਸੇਵਾ ਕੀਤੀ ਜਾਏਗੀ। ਸੋ ਅੰਮ੍ਰਿਤਸਰ ਤੋਂ ਸੇਵਾ ਜਿਹੜਾ ਇਹ ਸਾਡੇ ਬੱਬੂ ਭਾਜੀ ਨਾਲ ਮਿਲੀ ਸੀਗੀ ਤੇ ਇੱਥੇ ਪਹਿਲਾ ਪੜਾਅ ਆ, ਅਗਾਂਹ ਇਹ ਚੱਲਦਾ ਦਿੱਲੀ ਪਹੁੰਚੇਗਾ ਤੇ ਸਮਾਪਤ ਦਿੱਲੀ ਹੈ ਸਾਰਾ।
ਕਿੰਨੇ ਦਿਨ ਦਾ ਬਾਬਾ ਜੀ ਇਹ ਸਮਾਗਮ ਹੈ?
ਇਹ 5 ਦਿਨ ਲੱਗਦੇ ਨੇ। ਹਾਂ, 5 ਦਿਨ ਸਮਾਗਮ।
ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ?
ਬਹੁਤ ਜ਼ਿਆਦਾ, ਇੰਨੀ ਭਰ ਗਰਮੀ ਦੇ ਵਿੱਚ ਵੀ ਇੰਨੀ ਸੰਗਤ ਹੈ ਤੇ ਸੇਵਾਦਾਰ ਵੀ ਬੜੇ ਚੜ੍ਹਦੀ ਕਲਾ 'ਚ ਨੇ ਸਾਰੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਡਭਾਗੇ ਹਾਂ ਜਿਨ੍ਹਾਂ ਨੇ ਬਾਬਾ ਜੀਵਨ ਸਿੰਘ ਦਾ 363ਵਾਂ ਜਨਮ ਦਿਨ ਮਨਾ ਰਹੇ ਹਾਂ। ਰੰਗਰੇਟੇ ਗੁਰੂ ਕੇ ਬੇਟੇ, ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਸਾਰੀ ਸ੍ਰਿਸ਼ਟੀ ਨੂੰ ਖਾਂਡੇ ਬਾਟੇ ਦਾ ਅੰਮ੍ਰਿਤ ਪਿਆ ਕੇ ਇੱਕ ਪਲੇਟਫਾਰਮ ਤੇ ਲਿਆਂਦਾ। ਅਸੀਂ ਸਾਰੀ ਜਥੇਬੰਦੀ ਦਾ ਧੰਨਵਾਦ ਹਾਂ, ਸਾਰਿਆਂ ਤੋਂ ਵੱਧ ਧੰਨਵਾਦੀ ਹਾਂ ਸਰਦਾਰ ਅਮਰਜੀਤ ਸਿੰਘ ਬੱਬੂ ਦੇ, ਬਲਬੀਰ ਸਿੰਘ ਮੀਰਾਕੋਟ ਦੇ, ਜਥੇਦਾਰ ਅਮਰੀਕ ਸਿੰਘ ਮੱਲ੍ਹੀ ਦੇ, ਜਿਨ੍ਹਾਂ ਨੇ ਸਾਰਿਆਂ ਨੇ ਉਪਰਾਲਾ ਕਰਕੇ ਜਦੋਂ ਪਤਾ ਲੱਗਾ ਕਿ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਦਿੱਲੀ ਜਾ ਰਿਹਾ ਵਾ, ਤੇ ਸਾਰਿਆਂ ਉਪਰਾਲਾ ਕੀਤਾ ਕਿ ਗੁਰੂ ਮਹਾਰਾਜ ਦੀ ਉਸਤਤ ਕੀਤੀ ਜਾਵੇ। ਤੇ ਇੱਥੇ ਆ ਗੁਰੂ ਮਹਾਰਾਜ ਦਾ ਪੰਜ ਪਿਆਰਿਆਂ ਦਾ ਪੜਾਅ ਦੀ ਅਗਵਾਈ 'ਚ ਜਿਹੜਾ ਨਗਰ ਕੀਰਤਨ ਜਾ ਰਿਹਾ, ਪੜਾਅ ਨੂੰ ਇੱਥੇ ਰੋਕਿਆ ਜਾਵੇ। ਅਸੀਂ ਸਾਰੇ ਹੀ ਸੰਗਤ, ਸਾਰੀ ਜਥੇਬੰਦੀ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਜਿਹੜਾ ਇਹ ਉਪਰਾਲਾ ਕਰਦੇ ਆ ਤੇ ਹਰ ਸਾਲ ਗੁਰੂ ਮਹਾਰਾਜ ਦਾ ਨਗਰ ਕੀਰਤਨ ਖੜਦੇ ਆ। ਇੰਨੀਆਂ ਹੀ ਬੇਨਤੀਆਂ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।